ਪਿਛਲੇ ਲੰਬੇ ਸਮੇਂ ਤੋਂ ਪਟਿਆਲਾ ਦੇ ਹਸਪਤਾਲ ਵਿੱਚ ਜ਼ੇਰੇ ਇਲਾਜ ਅਫਰੀਕਨ ਵਿਦਿਆਰਥੀ ਨੂੰ ਅੱਜ ਵਾਪਸ Burundi ਭੇਜ ਦਿੱਤਾ ਗਿਆ ਹੈ। ਇਹ ਵਿਦਿਆਰਥੀ ਲੰਬੇ ਸਮੇਂ ਤੋਂ ਕੌਮਾ ਚ ਵਿੱਚ ਸੀ ਅਤੇ ਇਸ ਨੂੰ ਵਿਸ਼ੇਸ਼ ਹਵਾਈ ਜਹਾਜ਼ ਰਾਹੀਂ Burundi ਭੇਜਿਆ ਗਿਆ ਹੈ। ਯਾਨਿਕ ਨਾਮ ਦੇ ਇਹ ਵਿਦਿਆਰਥੀ ਲਵਲੀ University ਵਿਖੇ ਬੀਟੈਕ ਕਰਨ ਆਇਆ ਸੀ। ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਯਾਨਿਕ ਨੂੰ ਇੱਕ ਝਗੜੇ ਦੌਰਾਨ ਕੁਝ ਨੌਜਵਾਨਾਂ ਨੇ ਗੰਭੀਰ ਜ਼ਖਮੀ ਕਰ ਦਿੱਤਾ ਸੀ। ਉਸ ਦੇ ਸਿਰ ਵਿੱਚ ਸੱਟਾਂ ਵੱਜੀਆਂ ਸਨ, ਜੋ ਉਸ ਦੇ ਕੌਮਾ ਵਿੱਚ ਚਲੇ ਜਾਣ ਦਾ ਮੁੱਖ ਕਾਰਨ ਬਣਿਆ। ਕੁਝ ਸਮਾਂ ਪਹਿਲਾਂ ਹੀ ਪੰਜਾਬ ਸਰਕਾਰ ਨੇ ਉਸ ਨੂੰ ਵਿਸ਼ੇਸ਼ ਹਵਾਈ ਜਹਾਜ਼ ਰਾਹੀਂ ਉਸ ਦੇ ਦੇਸ਼ Burundi ਭੇਜਣ ਦਾ ਫੈਸਲਾ ਲਿਆ ਸੀ। ਸੋ ਫਿਲਹਾਲ ਉਸ ਨੂੰ Burundi ਭੇਜ ਦਿੱਤਾ ਗਿਆ ਹੈ। ਲਵਲੀ University ਦਾ ਵਿਦਿਆਰਥੀ ਯਾਨਿਕ, ਜੋ ਕਿ ਗੰਭੀਰ ਸੱਟਾਂ ਲੱਗਣ ਦੇ ਕਾਰਨ ਕੌਮਾ ਵਿੱਚ ਸੀ, ਫਿਲਹਾਲ ਉਸ ਨੂੰ ਉਸ ਦੇ ਦੇਸ਼ ਵਿਸ਼ੇਸ਼ ਹਵਾਈ ਯਾਤਰਾ ਤਹਿਤ ਭੇਜ ਦਿੱਤਾ ਗਿਆ ਹੈ। ਲਵਲੀ University ਦਾ ਵਿਦਿਆਰਥੀ ਹੈ ਯਾਨਿਕ, ਗੰਭੀਰ ਸੱਟਾਂ ਲੱਗੀਆਂ ਸੀ। ਲਵਲੀ University ਦੇ ਵਿੱਚ ਬੀਟੈਕ ਕਰਨ ਦੇ ਲਈ ਇਹ ਆਇਆ ਸੀ ਅਫਰੀਕਨ ਵਿਦਿਆਰਥੀ, ਜਿਸ ਨੂੰ ਕਿ ਹੁਣ ਵਾਪਸ ਉਸ ਦੇ ਦੇਸ਼ ਭੇਜਿਆ ਜਾ ਚੁੱਕਿਆ ਹੈ।